ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ, ਸਰਦਾਰ Sukhbir Singh Badal ਜਿੰਦਾਬਾਦ, ਸਰਦਾਰ Sukhbir Singh Badal ਜਿੰਦਾਬਾਦ, ਚੌਧਰੀ ਮਦਨ ਲਾਲ ਬੱਗਾ ਜਿੰਦਾਬਾਦ, ਚੌਧਰੀ ਮਦਨ ਲਾਲ ਬੱਗਾ ਜਿੰਦਾਬਾਦ।
ਥੋੜਾ ਇੱਧਰ ਹੋਇਓ ਲੇਡੀਜ਼ ਨੂੰ।
ਸਾਰਿਆਂ ਨੂੰ ਇੰਤਜ਼ਾਮ ਕਰਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਾਉਣ ਵਾਸਤੇ ਹਰਮੰਦਰ ਸਾਹਿਬ ਬੱਸ ਭੇਜੀ ਹੈ, ਜਿਸ ਦੇ ਵਿੱਚ ਆਪਾਂ ਇੱਥੋਂ ਲੁਧਿਆਣੇ ਤੋਂ 7 ਬੱਸਾਂ ਲੈ ਕੇ ਜਾ ਰਹੇ ਹਾਂ ਔਰ Ludhiana North ਤੋਂ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਸਵਾਰੀਆਂ ਨੂੰ, ਤੁਸੀਂ ਆਪਣੇ ਜਿਹੜੇ ਬੱਸ ਦਾ ਆਗੂ ਹੈ ਉਹਦਾ ਫੋਨ ਨੰਬਰ ਨੋਟ ਕਰ ਲਓ, ਬੱਸ ਦਾ ਨੰਬਰ ਨੋਟ ਕਰ ਲਓ। ਉੱਥੇ ਜਾ ਕੇ ਆਪਣਾ ਆਪਣੇ ਬੱਚਿਆਂ ਦਾ ਖਿਆਲ ਕਰਕੇ ਉੱਥੇ ਗੁਰੂ ਘਰ ਜਾ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਉੱਥੇ ਲੰਗਰ ਛਕਣਾ ਹੈ। ਔਰ ਰਸਤੇ 'ਚ ਵੀ ਤੁਹਾਡਾ ਚਾਹ ਦਾ ਇੰਤਜ਼ਾਮ ਹੈ। ਤੁਸੀਂ ਸਾਰਿਆਂ ਨੇ ਰਲ ਮਿਲ ਕੇ ਬੱਸ 'ਤੇ ਬੈਠ ਕੇ ਵਾਪਸ ਜਾਣਾ, ਸ਼ਾਮ ਨੂੰ ਪਰਤਣਾ ਹੈ। ਮੈਂ ਕਾਮਨਾ ਕਰਦਾ ਗੁਰੂ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਵਧੀਆ ਯਾਤਰਾ ਔਰ ਸਾਰਿਆਂ ਨੂੰ ਸਫਲ ਯਾਤਰਾ ਕਰਾਵੇ। ਵਾਹਿਗੁਰੂ ਜੀ ਕਾ ਖਾਲਸਾ,
Punjab ਸਰਕਾਰ ਦਾ ਧੰਨਵਾਦ ਕਰਦੇ ਹਾਂ।
5:30 ਦੇ ਆਏ ਹੋਏ ਆ।
ਜਿਹੜੇ ਬੱਸਾਂ ਜਾ ਰਹੀਆਂ ਹਨ ਅੰਮ੍ਰਿਤਸਰ, ਪਹਿਲੇ ਹਜ਼ੂਰ ਸਾਹਿਬ ਵੀ ਲੈ ਕੇ ਗਏ, ਹੁਣ ਅੰਮ੍ਰਿਤਸਰ ਨੂੰ ਵੀ ਲੈ ਕੇ ਜਾ ਰਹੇ ਹਨ। ਜਿਹੜੇ ਲੋਕ ਨਹੀਂ ਜਾ ਸਕਦੇ, ਟਿਕਟ ਫ੍ਰੀ ਉੱਥੋਂ ਇਹਨਾਂ ਨੂੰ ਸਰਦਾਰ ਬੱਗਾ ਸਿੰਘ ਜੀ, ਮਦਨ ਲਾਲ ਬੱਗਾ ਸਿੰਘ ਚੌਧਰੀ ਭੇਜ ਰਹੇ ਹਨ। ਅਸੀਂ ਉਹਨਾਂ Punjab ਸਰਕਾਰ ਦਾ ਧੰਨਵਾਦ ਕਰਦੇ ਹਾਂ।
ਧੰਨਵਾਦੀ ਹਾਂ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ, ਸਰਦਾਰ Sukhbir Singh Badal ਜੀ ਦੇ। ਉਹਨਾਂ ਨੇ ਬੱਸਾਂ ਚਲਾਈਆਂ, ਹਰਮੰਦਰ ਸਾਹਿਬ ਦਰਸ਼ਨ ਕਰਵਾਉਣ ਵਾਸਤੇ ਸੰਗਤਾਂ ਨੂੰ ਲੈ ਕੇ ਚੱਲੇ ਨੇ। ਚੌਧਰੀ ਮਦਨ ਲਾਲ ਬੱਗਾ ਜੀ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਜੀ। ਅਸੀਂ ਸਾਰੀ ਸੰਗਤ ਵੱਲੋਂ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਯਾਤਰਾ ਦੇ ਕੀ ਕਹਿਣਾ?
Punjab ਸਰਕਾਰ ਦੇ ਧੰਨਵਾਦ ਆ। ਇਹਨਾਂ ਨੇ ਸਾਨੂੰ ਪਹਿਲਾਂ ਹਜ਼ੂਰ ਸਾਹਿਬ ਵੀ ਖੜਿਆ, ਹੁਣ ਅੰਮ੍ਰਿਤਸਰ ਵਾਸਤੇ ਯਾਤਰਾ ਜਾ ਰਹੀ ਹੈ। ਅਸੀਂ ਬਹੁਤ ਬਹੁਤ ਬੱਗਾ ਵੀਰ ਜੀ ਦੇ ਬਹੁਤ ਬਹੁਤ ਧੰਨਵਾਦ ਹਾਂ ਜੀ।
ਚਲੋ।